ਨੇ ਸਾਡੇ ਨਾਲ ਐਸਐਚਓ ਮੁਕੇਰੀਆਂ ਸਾਡੇ ਸਾ- ਨਾਲ ਨੇ, ਆਪਾਂ ਉਹਨਾਂ ਤੋਂ ਜਾਣ ਲੈਂਦੇ ਕਿ ਹਾਦਸਾ ਕਿਸ ਤਰ੍ਹਾਂ ਹੋਇਆ ਤੇ ਕਿੰਨੇ ਜਿਹੜੇ ਲੋਕ ਜਿਹੜੇ ਜ਼ਖਮੀ ਹੋਏ। ਐਸਐਚਓ ਸਾਹਿਬ ਨੇ ਸਾਡੇ ਨਾਲ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਸਨ, ਦੇਖ ਰਹੇ ਨੇ ਜਿਹੜੇ ਜ਼ਖਮੀ ਉਹਨਾਂ ਨੂੰ, ਉਹਨਾਂ ਦੀ ਦੇਖ ਰੇਖ ਕਰ ਰਹੇ ਨੇ। ਆਪਾਂ ਇਹਨਾਂ ਤੋਂ ਜਾਣ ਲੈਂਦੇ ਹਾਂ। ਸਰ, ਇਹ ਕਿੰਨੇ ਕੁ ਵਜੇ ਦੀ ਇਹ ਘਟਨਾ ਤੇ ਕਿਸ ਤਰ੍ਹਾਂ ਸਾਰਾ ਇਹ ਹਾਦਸਾ ਹੋਇਆ?
ਅੱਜ ਜੀ ਸਵੇਰੇ ਮਾਰਨਿੰਗ ਜਲੰਧਰ ਪੀਏਪੀ ਤੋਂ ਬੱਸ ਚੱਲੀ ਸੀਗੀ ਜੀ ਚਾਰ ਕੁ ਵਜੇ। ਇਹਨਾਂ ਨੇ ਗੁਰਦਾਸਪੁਰ ਡਿਊਟੀ ਜਾਣਾ ਸੀਗਾ ਜੀ। ਜਦੋਂ ਇਹ ਪੌਣੇ ਕੁ ਛੇ ਵਜੇ ਇੱਥੇ ਐਮਾ ਮੰਗਟ ਲਾਗੇ ਪਹੁੰਚੀ, ਉੱਥੇ ਜਿਹੜਾ ਅ, ਪਤਾ ਲੱਗਾ ਤੇ ਮੌਕੇ ਤੇ ਪਹੁੰਚਿਆ, ਜਿਹੜਾ ਜ਼ਖਮੀਆਂ ਨੂੰ ਪੁੱਛਿਆ ਵਾ ਤੇ ਕੀ ਗੱਲਬਾਤ ਹੋਈ ਆ। ਡਰਾਈਵਰ ਦੇ ਮੂਹਰੇ ਨਾਲ ਜੀ ਇਹ ਜਿਹੜੀ ਸਰਕਾਰੀ ਬੱਸ ਸੀਗੀ, ਇਹਦੇ ਮੂਹਰੇ ਕੁਛ ਟੂ ਵੀਲਰ ਦੀ ਲਾਈਟ ਜੀ ਪਈ ਅੱਗੇ, ਉਹਨੇ ਉਹਨੂੰ ਬਚਾਉਣ ਦੀ ਖਾਤਰ ਜਿਹੜਾ ਟਰਾਲਾ ਵਿਦਆਊਟ ਪਾਰਕਿੰਗ ਖੜਾ ਸੀਗਾ ਰੋਡ ਦੇ ਉੱਤੇ ਜੀ, ਤੇ ਕੋਈ ਡਿੱਪਰ ਨਹੀਂ ਲਾਇਆ ਸੀਗਾ, ਉਹਦੇ ਵਿੱਚ ਵੱਜ ਗਈ ਬੱਸ ਜੀ। ਬੱਸ ਵੱਜਣ ਦੇ ਨਾਲ ਉਹਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਵਿੱਚੋਂ ਡਰਾਈਵਰ ਦੀ ਤੇ ਨਾਲ ਇੱਕ ਏਐਸਆਈ ਦੀ ਤਾਂ ਇੱਕ ਲੇਡੀ ਕਾਂਸਟੇਬਲ ਦੀ ਮੌਤ ਹੋ ਗਈ ਜੀ, ਤੇ ਬਾਕੀ ਜਿਹੜੇ ਜ਼ਖਮੀ ਹੈਗੇ ਆ ਜੀ, ਪ- ਸੋਲਾਂ ਮੁਲਾਜ਼ਮ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚੋਂ ਪੰਜ ਦਾ ਇਲਾਜ ਇੱਥੇ ਮੁਕੇਰੀਆਂ ਹਸਪੀਟਲ ਚੱਲ ਰਿਹਾ ਤੇ ਬਾਕੀ ਇੱਥੋਂ ਫਸਟ ਏਡ ਦੇ ਕੇ ਇਹਨਾਂ ਨੇ ਰੈਫਰ ਕੀਤੇ ਆ ਜੀ ਕੈਪੀਟਲ ਹਸਪੀਟਲ ਜਲੰਧਰ ਤੇ ਸ਼੍ਰੀਮਨ ਹਸਪੀਟਲ ਇਲਾਜ ਚੱਲ ਰਿਹਾ ਜੀ। ਬਾਕੀ ਸਾਰੇ ਮੁਲਾਜ਼ਮ ਪੀਸਫੁਲੀ ਠੀਕ ਆ ਜੀ।
ਜੀ ਸਰ, ਇਹ ਸਵੇਰੇ ਕਿੰਨੇ ਕੁ ਵਜੇ ਚੱਲੇ ਸੀ?
ਇਹ ਉੱਥੋਂ ਚਾਰ ਕੁ ਵਜੇ ਚੱਲੇ ਆ ਜੀ ਪੀਏਪੀ ਜਲੰਧਰ ਤੋਂ। ਇਹਨਾਂ ਨੇ ਗੁਰਦਾਸਪੁਰ ਜਾਣਾ ਸੀ, ਉੱਥੇ ਕੋਈ ਸਰਚ ਆਪਰੇਸ਼ਨ ਦੀ ਡਿਊਟੀ ਸੀਗੀ ਜੀ ਜਿੱਥੇ ਜਾਣਾ ਸੀ।
ਇਹ ਸਰ, ਇਦਾਂ ਪਤਾ ਲੱਗਾ ਕਿ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਸੀ ਜਿਨ੍ਹਾਂ ਦੀ ਡੈਥ ਹੋਈ ਹੈ?
ਹਾਂਜੀ, ਜਿਹੜੇ ਡੈਥ ਹੋਈ ਆ ਜਿਨ੍ਹਾਂ ਦੀ ਆ ਜੀ, ਇਹ ਡਰਾਈਵਰ ਜਿਹੜਾ ਗੁਰਪ੍ਰੀਤ ਸੀਗਾ ਜੀ ਆਪਣੇ, ਇਹ ਸੀਗਾ ਜੀ ਇੱਥੇ ਦਾ ਗੁਰਦਾਸਪੁਰ ਦਾ ਰਹਿਣ ਵਾਲਾ ਵੀ ਉੱਥੇ ਦਾ ਹੀ ਆ ਜੀ, ਤੇ ਗੁਰਦਾਸਪੁਰ ਦੀ ਬੱਸ ਸੀਗੀ। ਜਿਹੜੀ ਕੁੜੀ ਲੇਡੀ ਕਾਂਸਟੇਬਲ ਸ਼ਾਲੂ ਸੀਗੀ, ਉਹ ਵੀ ਗੁਰਦਾਸਪੁਰ ਦੀ ਆ ਜੀ, ਤੇ ਜਿਹੜਾ ਤੀਜਾ ਏਐਸਆਈ ਸੀਗਾ ਜੀ, ਉਹ ਸੀਗਾ ਜੀ ਮੋਗੇ ਸਾਈਡ ਦਾ ਜੀ, ਮੋਗੇ ਦਾ ਜੀ।
ਤੇ ਟੋਟਲ ਤਿੰਨ ਜਣਿਆਂ ਦੀ ਜਿਹੜੀ ਇਸ ਮੌਕੇ
ਡੈਥ ਹੋ ਗਈ ਆ ਜੀ। ਦੋ ਦੀਆਂ ਡੈੱਡ ਬੋਡੀਆਂ ਅਸੀਂ ਪੋਸਟਮਾਰਟਮ ਕਰਾ ਕੇ, ਕਾਰਵਾਈ ਕਰਕੇ, ਮੁਕੱਦਮਾ ਦਰਜ ਕਰਕੇ ਉਹ ਭੇਜ ਦਿੱਤੀਆਂ ਗੁਰਦਾਸਪੁਰ ਵਾਲੀਆਂ, ਤੇ ਮੋਗੇ ਵਾਲੇ ਜਿਹੜੇ ਇਹ, ਦੀ ਡੈਥ ਹੋਈ ਆ ਜੀ, ਉਹਦੇ ਵਾਰਸ ਆ ਰਹੇ, ਉਹਨਾਂ ਦੀ ਵੇਟ ਕਰਦੇ ਆ ਜੀ ਇੱਥੇ।
ਸਰ, ਇਹ ਇਹ ਪਤਾ ਲੱਗਾ ਕਿ ਜਿਹੜਾ ਟਿੱਪਰ ਜਿਹੜਾ ਖੜਾ ਸੀ ਜਾਂ ਟਰਾਲਾ ਜਿਹੜਾ ਖੜਾ ਸੀ, ਉਹ ਕਿੱਥੋਂ ਦਾ ਸੀ?
ਟਰਾਲਾ ਜਿਹੜਾ ਸੀਮੈਂਟ ਦਾ ਜੀ, ਉਹਦਾ ਨੰਬਰ ਤਾਂ ਹੁਸ਼ਿਆਰਪੁਰ ਦਾ, ਡਰਾਈਵਰ ਮੌਕੇ ਤੇ ਹੈ ਨਹੀਂ ਸੀਗਾ ਜੀ। ਅਹ ਉਹ ਹੁਸ਼ਿਆਰਪੁਰ ਦਾ ਹੀ ਆ ਜੀ ਟਰਾਲਾ।
ਤੇ ਸਰ, ਕਾਰਨ ਜਿਹੜਾ ਮੰਨਦੇ ਹੋ ਹਾਦਸੇ ਦਾ, ਇਹ ਮੰਨਦੇ ਹੋ ਧੁੰਦ ਮੰਨਦੇ ਹੋ ਜਾਂ ਫਿਰ ਜਿਹੜੀਆਂ ਲਾਈਟਾਂ ਪੈ ਗਈਆਂ ਉਹ ਮੰਨਦੇ ਹੋ?
ਨਹੀਂ, ਮ- ਦੇਖੋ ਜੀ, ਮੂਹਰੇ ਲਾਈਟਾਂ ਆਈਆਂ ਪਰ ਟਰਾਲਾ ਰੋਂਗ ਪਾਰਕਿੰਗ ਖੜਾ ਸੀਗਾ ਜੀ, ਕੋਈ ਟਰਾਲੇ ਦਾ ਡਿੱਪਰ ਨਹੀਂ ਸੀਗਾ ਜੀ, ਟਰਾਲੇ ਵਾਲੇ ਦੀ ਗਲਤੀ ਆ ਜੀ ਸਾਰੀ। ਹਾਂਜੀ।
ਤੇ ਸਰ, ਉਹਨਾਂ ਤੇ ਮੁਕੱਦਮਾ ਦਰਜ ਹੋ ਗਿਆ?
ਹਾਂਜੀ, ਮੁਕੱਦਮਾ ਦਰਜ ਕੀਤਾ ਜੀ ਜਿਹੜਾ ਗਾਂ ਟੂ ਵੀਲਰ ਤੇ ਟਰਾਲੇ ਵਾਲੇ ਤੇ ਜੀ। ਹਾਂਜੀ।
ਤੇ ਸਾਡੇ ਨਾਲ ਐਸਐਚਓ ਸਾਹਿਬ ਮੌਜੂਦ ਸਨ ਮੁਕੇਰੀਆਂ ਤੋਂ, ਸਾਡੇ ਨਾਲ ਐਸਐਚਓ ਸਾਹਿਬ ਮੌਜੂਦ ਹੈ, ਜਿਨ੍ਹਾਂ ਨੇ ਕੱਲੀ ਕੱਲੀ ਜਾਣਕਾਰੀ ਜਿਹੜੀ ਦਿੱਤੀ ਨੇ। ਸਾਡੇ ਨਾਲ ਐਸਐਚਓ ਮੁਕੇਰੀਆਂ ਸਾਡੇ ਸਾ- ਨਾਲ ਨੇ, ਆਪਾਂ ਉਹਨਾਂ ਤੋਂ ਜਾਣ ਲੈਂਦੇ ਕਿ ਹਾਦਸਾ ਕਿਸ ਤਰ੍ਹਾਂ ਹੋਇਆ ਤੇ ਕਿੰਨੇ ਜਿਹੜੇ ਲੋਕ ਜਿਹੜੇ ਜ਼ਖਮੀ ਹੋਏ। ਐਸਐਚਓ ਸਾਹਿਬ ਨੇ ਸਾਡੇ ਨਾਲ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਸਨ, ਦੇਖ ਰਹੇ ਨੇ ਜਿਹੜੇ ਜ਼ਖਮੀ ਉਹਨਾਂ ਨੂੰ, ਉਹਨਾਂ ਦੀ ਦੇਖ ਰੇਖ ਕਰ ਰਹੇ ਨੇ। ਆਪਾਂ ਇਹਨਾਂ ਤੋਂ ਜਾਣ ਲੈਂਦੇ ਹਾਂ। ਸਰ, ਇਹ ਕਿੰਨੇ ਕੁ ਵਜੇ ਦੀ ਇਹ ਘਟਨਾ ਤੇ ਕਿਸ ਤਰ੍ਹਾਂ ਸਾਰਾ ਇਹ ਹਾਦਸਾ ਹੋਇਆ?
ਅੱਜ ਜੀ ਸਵੇਰੇ ਮਾਰਨਿੰਗ ਜਲੰਧਰ ਪੀਏਪੀ ਤੋਂ ਬੱਸ ਚੱਲੀ ਸੀਗੀ ਜੀ ਚਾਰ ਕੁ ਵਜੇ। ਇਹਨਾਂ ਨੇ ਗੁਰਦਾਸਪੁਰ ਡਿਊਟੀ ਜਾਣਾ ਸੀਗਾ ਜੀ। ਜਦੋਂ ਇਹ ਪੌਣੇ ਕੁ ਛੇ ਵਜੇ ਇੱਥੇ ਐਮਾ ਮੰਗਟ ਲਾਗੇ ਪਹੁੰਚੀ, ਉੱਥੇ ਜਿਹੜਾ ਅ, ਪਤਾ ਲੱਗਾ ਤੇ ਮੌਕੇ ਤੇ ਪਹੁੰਚਿਆ, ਜਿਹੜਾ ਜ਼ਖਮੀਆਂ ਨੂੰ ਪੁੱਛਿਆ ਵਾ ਤੇ ਕੀ ਗੱਲਬਾਤ ਹੋਈ ਆ। ਡਰਾਈਵਰ ਦੇ ਮੂਹਰੇ ਨਾਲ ਜੀ ਇਹ ਜਿਹੜੀ ਸਰਕਾਰੀ ਬੱਸ ਸੀਗੀ, ਇਹਦੇ ਮੂਹਰੇ ਕੁਛ ਟੂ ਵੀਲਰ ਦੀ ਲਾਈਟ ਜੀ ਪਈ ਅੱਗੇ, ਉਹਨੇ ਉਹਨੂੰ ਬਚਾਉਣ ਦੀ ਖਾਤਰ ਜਿਹੜਾ ਟਰਾਲਾ ਵਿਦਆਊਟ ਪਾਰਕਿੰਗ ਖੜਾ ਸੀਗਾ ਰੋਡ ਦੇ ਉੱਤੇ ਜੀ, ਤੇ ਕੋਈ ਡਿੱਪਰ ਨਹੀਂ ਲਾਇਆ ਸੀਗਾ, ਉਹਦੇ ਵਿੱਚ ਵੱਜ ਗਈ ਬੱਸ ਜੀ। ਬੱਸ ਵੱਜਣ ਦੇ ਨਾਲ ਉਹਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਵਿੱਚੋਂ ਡਰਾਈਵਰ ਦੀ ਤੇ ਨਾਲ ਇੱਕ ਏਐਸਆਈ ਦੀ ਤਾਂ ਇੱਕ ਲੇਡੀ ਕਾਂਸਟੇਬਲ ਦੀ ਮੌਤ ਹੋ ਗਈ ਜੀ, ਤੇ ਬਾਕੀ ਜਿਹੜੇ ਜ਼ਖਮੀ ਹੈਗੇ ਆ ਜੀ, ਪ- ਸੋਲਾਂ ਮੁਲਾਜ਼ਮ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚੋਂ ਪੰਜ ਦਾ ਇਲਾਜ ਇੱਥੇ ਮੁਕੇਰੀਆਂ ਹਸਪੀਟਲ ਚੱਲ ਰਿਹਾ ਤੇ ਬਾਕੀ ਇੱਥੋਂ ਫਸਟ ਏਡ ਦੇ ਕੇ ਇਹਨਾਂ ਨੇ ਰੈਫਰ ਕੀਤੇ ਆ ਜੀ ਕੈਪੀਟਲ ਹਸਪੀਟਲ ਜਲੰਧਰ ਤੇ ਸ਼੍ਰੀਮਨ ਹਸਪੀਟਲ ਇਲਾਜ ਚੱਲ ਰਿਹਾ ਜੀ। ਬਾਕੀ ਸਾਰੇ ਮੁਲਾਜ਼ਮ ਪੀਸਫੁਲੀ ਠੀਕ ਆ ਜੀ।
ਜੀ ਸ- ਸਰ, ਇਹ ਜ- ਸਵੇਰੇ ਕਿੰਨੇ ਕੁ ਵਜੇ ਚੱਲੇ ਸੀ?
ਇਹ ਉੱਥੋਂ ਚਾਰ ਕੁ ਵਜੇ ਚੱਲੇ ਆ ਜੀ ਪੀਏਪੀ ਜਲੰਧਰ ਤੋਂ। ਇਹਨਾਂ ਨੇ ਗੁਰਦਾਸਪੁਰ ਜਾਣਾ ਸੀ, ਉੱਥੇ ਕੋਈ ਸਰਚ ਆਪਰੇਸ਼ਨ ਦੀ ਡਿਊਟੀ ਸੀਗੀ ਜੀ ਜਿੱਥੇ ਜਾਣਾ ਸੀ।
ਇਹ ਸਰ, ਇਦਾਂ ਪਤਾ ਲੱਗਾ ਕਿ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਸੀ ਜਿਨ੍ਹਾਂ ਦੀ ਡੈਥ ਹੋਈ ਹੈ?
ਹਾਂਜੀ, ਜਿਹੜੇ ਡੈਥ ਹੋਈ ਆ ਜਿਨ੍ਹਾਂ ਦੀ ਹੈ ਜੀ, ਇਹ ਡਰਾਈਵਰ ਜਿਹੜਾ ਗੁਰਪ੍ਰੀਤ ਸੀਗਾ ਜੀ ਆਪਣੇ, ਇਹ ਸੀਗਾ ਜੀ ਇੱਥੇ ਦਾ ਗੁਰਦਾਸਪੁਰ ਦਾ ਰਹਿਣ ਵਾਲਾ ਵੀ ਉੱਥੇ ਦਾ ਹੀ ਆ ਜੀ, ਤੇ ਗੁਰਦਾਸਪੁਰ ਦੀ ਬੱਸ ਸੀਗੀ। ਜਿਹੜੀ ਕੁੜੀ ਲੇਡੀ ਕਾਂਸਟੇਬਲ ਸ਼ਾਲੂ ਸੀਗੀ, ਉਹ ਵੀ ਗੁਰਦਾਸਪੁਰ ਦੀ ਆ ਜੀ, ਤੇ ਜਿਹੜਾ ਤੀਜਾ ਏਐਸਆਈ ਸੀਗਾ ਜੀ, ਉਹ ਸੀਗਾ ਜੀ ਮੋਗੇ ਸਾਈਡ ਦਾ ਜੀ, ਮੋਗੇ ਦਾ ਜੀ।
ਤੇ ਟੋਟਲ ਤਿੰਨ ਜਣਿਆਂ ਦੀ ਜਿਹੜੀ ਇਸ ਮੌਕੇ
ਡੈਥ ਹੋ ਗਈ ਆ ਜੀ। ਦੋ ਦੀਆਂ ਡੈੱਡ ਬੋਡੀਆਂ ਅਸੀਂ ਪੋਸਟਮਾਰਟਮ ਕਰਾ ਕੇ, ਕਾਰਵਾਈ ਕਰਕੇ, ਮੁਕੱਦਮਾ ਦਰਜ ਕਰਕੇ ਉਹ ਭੇਜ ਦਿੱਤੀਆਂ ਗੁਰਦਾਸਪੁਰ ਵਾਲੀਆਂ, ਤੇ ਮੋਗੇ ਵਾਲੇ ਜਿਹੜੇ ਇਹ, ਦੀ ਡੈਥ ਹੋਈ ਆ ਜੀ, ਉਹਦੇ ਵਾਰਸ ਆ ਰਹੇ, ਉਹਨਾਂ ਦੀ ਵੇਟ ਕਰਦੇ ਆ ਜੀ ਇੱਥੇ।
ਸਰ, ਇਹ ਇਹ ਪਤਾ ਲੱਗਾ ਕਿ ਜਿਹੜਾ ਟਿੱਪਰ ਜਿਹੜਾ ਖੜਾ ਸੀ ਜਾਂ ਟਰਾਲਾ ਜਿਹੜਾ ਖੜਾ ਸੀ, ਉਹ ਕਿੱਥੋਂ ਦਾ ਸੀ?
ਟਰਾਲਾ ਜਿਹੜਾ ਸੀਮੈਂਟ ਦਾ ਜੀ, ਉਹਦਾ ਨੰਬਰ ਤਾਂ ਹੁਸ਼ਿਆਰਪੁਰ ਦਾ, ਡਰਾਈਵਰ ਮੌਕੇ ਤੇ ਹੈ ਨਹੀਂ ਸੀਗਾ ਜੀ। ਅਹ ਉਹ ਹੁਸ਼ਿਆਰਪੁਰ ਦਾ ਹੀ ਆ ਜੀ ਟਰਾਲਾ।
ਤੇ ਸਰ, ਕਾਰਨ ਜਿਹੜਾ ਮੰਨਦੇ ਹੋ ਹਾਦਸੇ ਦਾ, ਇਹ ਮੰਨਦੇ ਹੋ ਧੁੰਦ ਮੰਨਦੇ ਹੋ ਜਾਂ ਫਿਰ ਜਿਹੜੀਆਂ ਲਾਈਟਾਂ ਪੈ ਗਈਆਂ ਉਹ ਮੰਨਦੇ ਹੋ?
ਨਹੀਂ, ਮ- ਦੇਖੋ ਜੀ, ਮੂਹਰੇ ਲਾਈਟਾਂ ਆਈਆਂ ਪਰ ਟਰਾਲਾ ਰੋਂਗ ਪਾਰਕਿੰਗ ਖੜਾ ਸੀਗਾ ਜੀ, ਕੋਈ ਟਰਾਲੇ ਦਾ ਡਿੱਪਰ ਨਹੀਂ ਸੀਗਾ ਜੀ, ਟਰਾਲੇ ਵਾਲੇ ਦੀ ਗਲਤੀ ਆ ਜੀ ਸਾਰੀ। ਹਾਂਜੀ।
ਤੇ ਸਰ, ਉਹਨਾਂ ਤੇ ਮੁਕੱਦਮਾ ਦਰਜ ਹੋ ਗਿਆ?
ਹਾਂਜੀ, ਮੁਕੱਦਮਾ ਦਰਜ ਕੀਤਾ ਜੀ ਜਿਹੜਾ ਗਾਂ ਟੂ ਵੀਲਰ ਤੇ ਟਰਾਲੇ ਵਾਲੇ ਤੇ ਜੀ। ਹਾਂਜੀ।
ਤੇ ਸਾਡੇ ਨਾਲ ਐਸਐਚਓ ਸਾਹਿਬ ਮੌਜੂਦ ਸਨ ਮੁਕੇਰੀਆਂ ਤੋਂ, ਸਾਡੇ ਨਾਲ ਐਸਐਚਓ ਸਾਹਿਬ ਮੌਜੂਦ ਹੈ, ਜਿਨ੍ਹਾਂ ਨੇ ਕੱਲੀ ਕੱਲੀ ਜਾਣਕਾਰੀ ਜਿਹੜੀ ਦਿੱਤੀ।